ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਕੱਲ੍ਹ ਹਰ ਘਰ ਦੇ ਵਿੱਚ ਡਾਈਟ ਚੱਲਦੀ ਹੈ। ਡਾਈਟ ਇੱਕ ਪੈਸ਼ਨ ਹੈ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ, ਤੇ ਡਾਈਟ ਵਾਲਿਆਂ ਨੂੰ ਇਹੀ ਹੁੰਦਾ ਕਿ ਸਵੇਰੇ ਉੱਠ ਕੇ ਅਸੀਂ ਕੀ ਖਾਈਏ, ਤੇ ਅੱਜ ਆਪਾਂ ਉਹੀ ਨਾਸ਼ਤਾ ਤਿਆਰ ਕਰਾਂਗੇ, ਫੁੱਲ ਵਿਦ ਪ੍ਰੋਟੀਨ ਤੇ ਸੂਜੀ ਨਾਲ ਬਣਿਆ ਹੋਇਆ, ਫੁੱਲ ਵਿਦ ਵੈਜੀ। ਤੇ ਆਪਾਂ ਚਲੋ ਇਹ ਨਾਸ਼ਤਾ ਬਣਾਉਣਾ ਸਟਾਰਟ ਕਰਦੇ ਹਾਂ। ਇਹ ਨਾਸ਼ਤਾ ਕੋਈ ਵੀ ਲੈ ਸਕਦਾ ਹੈ, ਜਿਹੜੇ ਡਾਈਟ ਕਰਦੇ ਆ ਉਹ ਵੀ ਤੇ ਜਿਹੜੇ ਡਾਈਟ ਨਹੀਂ ਕਰਦੇ ਉਹ ਵੀ। ਚਲੋ ਫਿਰ ਇਹ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਮੈਂ ਤਿੰਨ ਤਰ੍ਹਾਂ ਦੀਆਂ ਸ਼ਿਮਲਾ ਮਿਰਚ ਲੈ ਲਈਆਂ ਸੀ, ਧਨੀਆ ਲੈ ਲਿਆ ਸੀ, ਪਿਆਜ਼ ਲੈ ਲਏ ਸੀ ਤੇ ਥੋੜ੍ਹੀ ਜਿਹੀ ਮੈਂ ਗਾਜਰ ਲੈ ਲਈ ਸੀ। ਗਾਜਰ ਨੂੰ ਮੈਂ ਕੱਦੂਕਸ ਕਰ ਲਿਆ ਸੀ। ਇੱਕ ਬਾਊਲ ਦੇ ਵਿੱਚ ਮੈਂ 1.5 ਕਟੋਰੀ ਜਿਹੜੀ ਆ ਉਹ ਮੈਂ ਸੂਜੀ ਦੀ ਲਈ ਸੀ। ਇਹਨੂੰ ਆਪਾਂ ਬਾਊਲ ਦੇ ਵਿੱਚ ਪਾ ਲਵਾਂਗੇ। ਸੂਜੀ ਮੈਂ ਬਿਲਕੁਲ ਛਾਣ ਕੇ ਲਈ ਸੀ ਤੇ ਮੈਂ ਸੂਜੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਇਹਨੂੰ ਮੈਂ ਵੱਡੇ ਬਾਊਲ ਦੇ ਵਿੱਚ ਪਾ ਲਿਆ ਸੀ। ਸੂਜੀ ਨੂੰ ਤੁਸੀਂ ਬਿਲਕੁਲ ਛਾਣ ਕੇ ਲੈਣਾ ਆ। ਸੂਜੀ ਨੂੰ ਛਾਣੇ ਤੋਂ ਬਿਨਾਂ ਤੁਸੀਂ ਇਹ ਯੂਜ਼ ਨਹੀਂ ਕਰਨੀ। ਜਿਹੜੀਆਂ ਵੈਜੀ ਮੈਂ ਤੁਹਾਨੂੰ ਦਿਖਾਈਆਂ ਹੋਈਆਂ ਸੀ, ਕੱਟੀਆਂ ਹੋਈਆਂ, ਉਹ ਮੈਂ ਸਾਰੀਆਂ ਇਹਦੇ ਵਿੱਚ ਪਾਤੀਆਂ ਸੀ ਤੇ ਇੱਕ ਜਿਹੜੀ ਕਟੋਰੀ ਆ ਉਹ ਮੈਂ ਦਹੀਂ ਦੀ ਲੈ ਲਈ ਸੀ। ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਮਿਰਚ ਐਡ ਕਰ ਦਿੱਤੀ ਸੀ, ਥੋੜ੍ਹਾ ਜਿਹਾ ਮੈਂ ਨਮਕ ਐਡ ਕਰ ਦਿੱਤਾ ਸੀ ਤੇ ਥੋੜ੍ਹੀ ਜਿਹੀ ਮੈਂ ਪਿੰਚ ਕੁ ਜਿਹੜੀ ਆ ਹਲਦੀ ਐਡ ਕੀਤੀ ਸੀ, ਇਹਦਾ ਕਲਰ ਚੇਂਜ ਕਰਨ ਵਾਸਤੇ। ਹਲਦੀ ਨਾਲ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋ ਜਾਂਦਾ ਹੈ। ਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਜੀਰਾ ਐਡ ਕਰ ਦਿੱਤਾ ਸੀ ਇਹਦਾ ਟੇਸਟ ਵਧਾਉਣ ਵਾਸਤੇ। ਜੀਰੇ ਨਾਲ ਇਹਦਾ ਟੇਸਟ ਜਿਹੜਾ ਇਨਹਾਂਸ ਹੋ ਜਾਂਦਾ ਹੈ। ਸਾਰਿਆਂ ਨੂੰ ਇਹਨਾਂ ਨੂੰ ਮੈਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਮਿਕਸ ਤੁਸੀਂ ਚੰਗੀ ਤਰੀਕੇ ਦੇ ਨਾਲ ਕਰਨਾ ਹੈ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ। ਪਾਣੀ ਐਡ ਕਰਨ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਇਹ ਮਿਕਸ ਹੋ ਗਿਆ ਹੈ, ਬਟ ਮੈਨੂੰ ਹੱਲੇ ਪਾਣੀ ਪਾਉਣ ਦੀ ਥੋੜ੍ਹੀ ਜਿਹੀ ਜ਼ਰੂਰਤ ਹੋਰ ਹੈਗੀ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦੇਵਾਂਗੇ। ਥੋੜ੍ਹਾ ਜਿਹਾ ਪਾਣੀ ਪਾਉਣ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਸਾਰੀਆਂ ਵੈਜੀ ਤੇ ਜਿਹੜੀ ਸੂਜੀ ਆਪਣੀ ਚੰਗੀ ਤਰ੍ਹਾਂ ਘੁਲ ਜਾਵੇ। ਤੇ ਥੋੜ੍ਹਾ ਜਿਹਾ ਇਹਦਾ ਆਪਾਂ ਇਨੋ ਐਡ ਕਰਾਂਗੇ। ਇਨੋ ਨੂੰ ਐਕਟੀਵੇਟ ਕਰਨ ਦੇ ਲਈ ਇਹਦੇ ਉੱਤੇ ਪਾਣੀ ਪਾਉਣਾ ਬਹੁਤ ਜ਼ਰੂਰੀ ਹੈ। ਇਨੋ ਇਹਦੇ ਵਿੱਚ ਜ਼ਰੂਰ ਪਾਉਣਾ, ਇਨੋ ਤੁਸੀਂ ਬਿਲਕੁਲ ਵੀ ਸਕਿਪ ਨਹੀਂ ਕਰਨਾ। ਇਨੋ ਵਿੱਚ ਪਾ ਕੇ ਆਪਾਂ ਬੈਟਰ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਨੋ ਪਾਉਣ ਦੇ ਨਾਲ ਜਿਹੜਾ ਬੈਟਰ ਆ ਉਹ ਕਿੰਨਾ ਫਲਫੀ ਫਲਫੀ ਹੋ ਗਿਆ ਹੈ ਤੇ ਇਨੋ ਪਾਉਣ ਨਾਲ ਜਿਹੜੇ ਆਪਣੇ ਚੀਲੇ ਆ ਉਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੁਸੀਂ ਦੇਖ ਸਕਦੇ ਹੋ ਬੈਟਰ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ, ਕਿੰਨੀ ਸੋਹਣੀ ਇਹਦੀ ਕੰਸਿਸਟੈਂਸੀ ਤੇ ਕਿੰਨਾ ਸੋਹਣਾ ਇਹਦਾ ਟੈਕਸਚਰ ਆਇਆ ਹੈ। ਹੁਣ ਆਪਾਂ ਬੈਟਰ ਨੂੰ ਥੋੜ੍ਹੀ ਦੇਰ ਵਾਸਤੇ ਆਪਾਂ ਰੈਸਟ ਤੇ ਰੱਖਾਂਗੇ। ਢੱਕਣਾ ਇਹਨੂੰ ਬਹੁਤ ਜ਼ਰੂਰੀ ਹੈ। ਢੱਕ ਕੇ ਇਹਨੂੰ ਥੋੜ੍ਹੀ ਦੇਰ ਵਾਸਤੇ ਆਪਾਂ ਰੈਸਟ ਉੱਤੇ ਰੱਖ ਦੇਵਾਂਗੇ। ਇਹਨੂੰ ਰੈਸਟ ਉੱਤੇ ਰੱਖਣਾ ਬਹੁਤ ਜ਼ਰੂਰੀ ਹੈ। ਰੈਸਟ ਉੱਤੇ ਰੱਖਣ ਦੇ ਨਾਲ ਸੂਜੀ ਜਿਹੜੀ ਆ ਫੁੱਲ ਜਾਂਦੀ ਹੈ ਤੇ ਬੈਟਰ ਆਪਣਾ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਹੈ।
ਮੇਰੇ ਨਾ ਪਲਾਂਟ ਦੇ ਪੱਤੇ 2 ਦਿਨਾਂ ਤੋਂ ਨਾ ਕਾਲੇ ਹੋਈ ਜਾ ਰਹੇ ਸੀ ਤੇ ਮੈਂ ਹੁਣ ਥੋੜ੍ਹੀ ਦੇਰ ਲਈ ਫ੍ਰੀ ਸੀ ਤੇ ਮੈਂ ਸੋਚਿਆ ਜਿਹੜੇ ਪਲਾਂਟ ਦੇ ਪੱਤੇ ਆ ਉਹ ਮੈਂ ਕੱਟ ਲਵਾਂ। ਪਲਾਂਟਿੰਗ ਜਿਹੜੀ ਕਰਨੀ ਮੈਨੂੰ ਬਹੁਤ ਪਸੰਦ ਆ, ਮੈਂ ਇਹਨਾਂ ਦਾ ਬਹੁਤ ਖਿਆਲ ਰੱਖਦੀ, ਸਾਡਾ ਮਾਲੀ ਆਉਂਦਾ ਨਹੀਂ, ਤਾਂ ਕਰਕੇ ਮੈਨੂੰ ਹੀ ਦੇਖਣੇ ਪੈਂਦੇ ਆ। ਮੌਸਮ ਵੀ ਅੱਜ ਬਹੁਤ ਵਧੀਆ ਸੀ, 2 ਦਿਨਾਂ ਤੋਂ ਥੋੜ੍ਹੀ ਸਰਦੀ ਸਰਦੀ ਜੇ ਪੈ ਰਹੀ ਆ, ਧੁੱਪ ਨਿਕਲੀ ਹੋਈ ਆ ਪਰ ਫਿਰ ਵੀ ਠੰਡ ਫੀਲ ਹੋਈ ਜਾ ਰਹੀ ਆ। ਸੀਰਤ ਠੰਡ ਦੇ ਵਿੱਚ ਬੜੀ ਸੋਹਣੀ ਸੁੱਤੀ ਪਈ ਆ। ਮੈਂ ਇਹਨੂੰ ਕਹੀ ਜਾਂਦੀ ਉੱਠ ਜਾ, ਪਰ ਇਹ ਨਹੀਂ ਉੱਠ ਰਹੀ। ਤੇ ਇੱਧਰ ਬੈਟਰ ਵੀ ਆਪਣਾ ਤਿਆਰ ਹੋ ਗਿਆ ਹੈ। ਆਪਾਂ ਇਹਨੂੰ ਢੱਕਣ ਚੱਕ ਕੇ ਦੇਖ ਲੈਂਦੇ ਹਾਂ ਕਿ ਸਾਡੀ ਜਿਹੜੀ ਬੈਟਰ ਦੀ ਜਿਹੜਾ ਟੈਕਸਚਰ ਆ ਉਹ ਕਿਵੇਂ ਦਾ ਆ। ਤੁਸੀਂ ਦੇਖ ਸਕਦੇ ਹੋ ਰੈਸਟ ਉੱਤੇ ਰੱਖਣ ਤੋਂ ਬਾਅਦ ਆਪਣਾ ਜਿਹੜਾ ਬੈਟਰ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਇਹਦਾ ਟੈਕਸਚਰ, ਇਹਦੀ ਜਿਹੜੀ ਕੰਸਲਟੈਂਸੀ ਹੈ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤਵੇ ਨੂੰ ਮੈਂ ਪ੍ਰੀ ਹੀਟ ਤੇ ਰੱਖ ਲਿਆ ਸੀ। ਹੁਣ ਜਿਹੜਾ ਬੈਟਰ ਆ ਆਪਾਂ ਇਹਨੂੰ ਤਵੇ ਦੇ ਉੱਤੇ ਪਾਵਾਂਗੇ, ਚੰਗੀ ਤਰ੍ਹਾਂ ਆਪਾਂ ਇਹਨੂੰ ਫੈਲਾਵਾਂਗੇ। ਤੁਸੀਂ ਇਹਨੂੰ ਜ਼ਿਆਦਾ ਜ਼ੋਰ ਦੇ ਨਾਲ ਪ੍ਰੈਸ ਨਹੀਂ ਕਰਨਾ, ਹਲਕਾ ਹਲਕਾ ਪ੍ਰੈਸ ਕਰਕੇ ਆਪਾਂ ਇਹਨੂੰ ਤਵੇ ਦੇ ਉੱਤੇ ਸਪਰੈਡ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਸਪਰੈਡ ਕਰਨਾ ਹੈ ਚੰਗੀ ਤਰ੍ਹਾਂ ਨਾਲ। ਤੁਸੀਂ ਦੇਖ ਸਕਦੇ ਹੋ ਆਪਣੀ ਵੈਜੀ, ਇੱਕ ਇੱਕ ਜਿਹੜੀ ਵੈਜੀ ਆ ਉਹ ਆਪਣੀ ਦਿਖਾਈ ਦੇ ਰਹੀ ਹੈ। ਤੁਸੀਂ ਦੇਖੋ, ਇਹਨੂੰ ਹੁਣ ਆਪਾਂ ਢੱਕ ਕੇ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਚੀਲਾ ਆਪਣਾ ਬਣ ਗਿਆ ਏ। ਹੁਣ ਆਪਾਂ ਇਹਨੂੰ ਪਲਟ ਦੇਵਾਂਗੇ। ਪਲਟ ਕੇ ਆਪਾਂ ਦੂਜੀ ਸਾਈਡ ਤੇ ਵੀ ਸੇਕ ਲਵਾਵਾਂਗੇ। ਥੋੜ੍ਹਾ ਥੋੜ੍ਹਾ ਤੁਸੀਂ ਉੱਪਰ ਘਿਓ ਲਗਾ ਲੈਣਾ ਏ। ਘਿਓ ਲਗਾਉਣਾ ਜ਼ਰੂਰੀ ਆ, ਬਹੁਤ ਜ਼ਿਆਦਾ ਨਹੀਂ ਲਗਾਉਣਾ, ਬਸ ਹਲਕਾ ਹਲਕਾ ਇਹਨੂੰ ਘਿਓ ਲਗਾਉਣਾ ਏ। ਥੋੜ੍ਹਾ ਥੋੜ੍ਹਾ ਆਪਾਂ ਪ੍ਰੈਸ ਕਰਕੇ ਇਹਨੂੰ ਸੇਕ ਲਵਾਵਾਂਗੇ। ਤੁਸੀਂ ਦੇਖ ਸਕਦੇ ਹੋ ਚੀਲਾ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ ਏ। ਜੇ ਤੁਸੀਂ ਰੋਜ਼ ਨਹੀਂ ਖਾਣਾ ਤਾਂ ਤੁਸੀਂ ਹਫਤੇ ਦੇ ਵਿੱਚ 3 ਜਾਂ 4 ਵਾਰ ਇਸ ਨੂੰ ਪਕਾ ਸਕਦੇ ਹੋ। ਬਹੁਤ ਜ਼ਿਆਦਾ ਹੈਲਦੀ ਹੁੰਦਾ ਏ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਚੀਲਾ ਆਪਣਾ ਬਣ ਕੇ ਤਿਆਰ ਹੋਇਆ ਹੈ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਸਰਵ ਕਰਦੇ ਹਾਂ। ਮੈਂ ਇਹਨੂੰ ਤੋੜ ਕੇ ਵੀ ਤੁਹਾਨੂੰ ਦਿਖਾ ਦੇਵਾਂਗੀ ਕਿ ਆਪਣੀਆਂ ਵੈਜਿਸ ਜਿਹੜੀਆਂ ਏ ਕਿਸ ਤਰੀਕੇ ਨਾਲ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਆਪਣੀਆਂ ਵੈਜੀ, ਇੱਕ ਇੱਕ ਵੈਜੀ ਆਪਣੀ ਦਿਖਾਈ ਦੇ ਰਹੀ ਹੈ। ਇਸ ਨੂੰ ਤੁਸੀਂ ਦਹੀਂ ਦੇ ਨਾਲ, ਅਚਾਰ ਨਾਲ, ਚਾਹ ਨਾਲ, ਕਾਸੇ ਨਾਲ ਵੀ ਤੁਸੀਂ ਖਾ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਫੋਲੋ ਵੀ ਕਰ ਲੈਣਾ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।